ਮਿੱਤਰੋ, ਝੋਟੀਆਂ ਖੜੀਆਂ ਸੀ ਬਾਈ ਕੋਲ, ਇੱਧਰ ਨੂੰ ਤੁਰੇ ਆਉਂਦੇ ਸੀਗੇ, ਝੋਟੀਆਂ ਖੜੀਆਂ ਸੀ ਬਾਈ ਕੋਲ, ਮੈਂ ਨਾ ਝੋਟਿਆਂ ਵਰਗੀਆਂ ਤਿੰਨ ਝੋਟੀਆਂ। ਤੇ ਬਾਈ ਤੋਂ ਲੈਨੇ ਆ ਡਿਟੇਲ ਯਾਰ।
ਕਿੰਨਾ ਗੱਪ ਮਾਰਾਂ?
ਪਹਿਲਾਂ ਤਾਂ ਇਹ ਬਾਈ ਆਪਣੇ ਘਰ ਦੀਆਂ ਕਿ ਲਾਈਆਂ ਖਰੀਦੀਆਂ?
ਨਹੀਂ, ਕੰਮ ਕਰਦੇ ਆ ਵੀਰੇ, ਲੈਣ ਦੇਣ ਯਾਰ।
ਲੈਣ ਦੇਣ ਦਾ ਕੰਮ ਕਰ।
ਹਾਂਜੀ।
ਤੇ ਆ ਜਿਵੇਂ ਯਾਰ ਵਿਚਾਰੇ ਝੋਟੀ ਫਿਰਦੀ ਐ, ਇਹਦਾ ਸਾਹਣ ਦਾ ਭੁਲੇਖਾ ਪਾਉਂਦੀ ਆ ਨਾ,
ਇਹ ਯਾਰ ਦੇਣ ਵਾਲੀ ਨਹੀਂ ਬਈ ਯਾਰ ਇਹ।
ਦੇਣ ਵਾਲੀ ਨਹੀਂ।
ਹਾਂ, ਇਹ ਤਿਲ ਇੱਕ ਥਾਂ ਦੀ ਪਰਲੇ ਦੀ।
ਅੱਛਾ, ਇੱਕ ਦਿਨ ਦੀ ਤੈਲ ਆ।
ਹਾਂ, ਇਹਦੇ ਥੱਲੇ ਦੁੱਧ ਹੈਗਾ ਚੌਦਾਂ ਕਿਲੋ, ਸੱਤ ਦਿਨ ਹੋ ਗਏ ਦੁੱਧ, ਸੱਤ ਦਿਨ ਹੋ ਗਏ ਸੂਈ ਨੂੰ।
ਤੇ ਆ ਇਹਦੀ ਬਈ ਗੱਲ ਕਰੀਏ, ਇਹਦੇ ਥੱਲੇ ਦੁੱਧ ਹੈਗਾ ਚੌਦਾਂ ਕਿਲੋ। ਲੈ ਬਈ ਮਿੱਤਰੋ, ਇੱਕ ਗੱਲ ਤੁਹਾਨੂੰ ਦੱਸ ਦਈਏ, ਬਾਈ ਨੇ ਜਿਹੜੀ ਗੱਲ ਹੈਗੀ ਹੈ ਜਮਾ ਸੱਚ ਦੱਸੀ ਆ, ਇਹੀ ਬਹੁਤ ਵੱਡੀ ਗੱਲ ਹੁੰਦੀ ਆ ਬਾਈ।
ਹਾਂ ਯਾਰ, ਐਵੇਂ ਗੱਪ ਮਾਰਨਾ ਕੀ ਫਾਇਦਾ ਬਾਈ ਯਾਰ।
ਕਈ ਇਹਦੇ 'ਚ ਬਾਈ ਗੱਪ ਬਹੁਤ ਚੱਲਦੇ ਆ, ਅਗਲਾ ਆਪਰੇਸ਼ਨ ਕਰਾ ਕਰੂ ਲੈਂਦਾ, ਕਈਆਂ ਨੂੰ ਨਹੀਂ ਪਤਾ ਲੱਗਦਾ, ਕਈਆਂ ਨੂੰ ਪਤਾ ਲੱਗ ਜਾਂਦਾ ਬਾਈ।
ਹੂੰ, ਬਹੁਤ ਜ਼ਿਆਦੇ ਗਰੀਬ ਬੰਦੇ ਹੁੰਦੇ ਆ ਬਾਈ, ਗਰੀਬ ਮੈਂ ਲੈ ਲੈ ਨਹੀਂ ਸਕਦਾ ਮੁੜ ਕੇ, ਕੀ ਫਾਇਦਾ ਯਾਰ। ਅੱਜ ਆਪਾਂ ਆ ਜਾਂਗੇ, ਕੱਲ ਨੂੰ ਵੀ ਆਉਣਾ ਇੱਥੇ।
ਹਾਂ, ਇਹ ਤਾਂ ਹੈ, ਸਹੀ ਗੱਲ ਆ ਬਾਈ।
ਹੈਂ,
ਤੇ ਮੈਂ ਨਾ ਬੰਦਾ ਇਮਾਨਦਾਰ ਆ ਬਾਈ ਪੂਰਾ। ਤੇ ਬਾਈ ਇਹਦੇ ਬਾਰੇ ਗੱਲ ਕਰੀਏ ਪਹਿਲੀ ਵਾਰ, ਇਹਦੇ ਬਾਰੇ ਦਿਓ ਡਿਟੇਲ ਬਾਈ।
ਇਹਦਾ ਦੁੱਧ ਚੌਦਾਂ ਕਿਲੋ, ਸੱਤ ਦਿਨ ਹੋ ਗਏ ਵਿਆਹੀ ਨੂੰ ਬਾਈ ਇਹਨੂੰ।
ਸੱਤ ਦਿਨ ਹੋ ਗਏ ਬਾਈ ਨੂੰ।
ਹਾਂਜੀ,
ਤੇ ਬਾਈ ਇਹ ਦੁੱਧ ਕਿੰਨਾ ਦੱਸਿਆ?
ਦੁੱਧ ਚੌਦਾਂ ਕਿਲੋ ਆ,
ਚੌਦਾਂ ਕਿਲੋ। ਇਹ ਆ ਗਈ ਮੋਹਰਾ ਕ੍ਰੋਸ ਚ, ਮੋਹਰਾ ਕ੍ਰੋਸ ਚ ਆ ਗਈ ਬਾਈ।
ਮੋਹਰਾ ਕ੍ਰੋਸ ਚ ਆ ਜੀ। ਹੂੰ,
ਤੇ ਇਹਦੀ ਬਾਈ ਡਿਮਾਂਡ ਕੀ ਕਰਦੇ?
ਡਿਮਾਂਡ ਦੀ ਇੱਕ ਤੀਹ ਕਰਦੇ ਜੀ।
ਇੱਕ ਤੀਹ ਕਰਦੇ ਆ ਬਾਈ।
ਹਾਂਜੀ, ਦੁੱਧ ਹੁਣ ਯਾਰ ਜੰਟ ਚੌਦਾਂ ਕਿਲੋ ਦਾ ਓਟ ਹੈ ਇਹਦੀ ਮਹਿੰਦੀ ਤੇ ਦਸ ਕਿਲੋ ਬੋਲਾ ਹੁਣ ਜਮਾ ਨੈਟ।
ਕਿੰਨਾ ਦੁੱਧ ਤਿਆਰ ਹੈ ਥੱਲੇ? ਠੀਕ ਹੈ, ਦਸ ਕਿਲੋ ਬੋਲਾ ਵਧੂਗੀ ਹਲੇ ਤਾਂ, ਚੌਦਾਂ ਕਿਲੋ ਤਾਂ ਖੜ ਜੂਗੀ।
ਹਾਂ, ਚੌਦਾਂ ਕਿਲੋ ਤਾਂ ਖੜਨਾ ਨੀ ਜਾ ਕੇ ਯਾਰ ਜਮਾ ਐਂਡ ਜੀ ਦਸ ਕਿਲੋ।
ਇਸ ਟਾਈਮ ਦਸ ਕਿਲੋ ਚੋਕੇ ਲੈ ਜੇ ਭਾਵੇਂ ਅਗਲਾ, ਗਾਰੰਟੀ।
ਹਾਂ ਹਾਂਜੀ, ਇੱਕ ਤੀਹ ਜੀ,
ਤੇ ਡਿਮਾਂਡ ਕਿੰਨੀ ਦੱਸੀ ਬਾਈ? ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਦਿੱਤੀ ਹੈ ਝੋਟੀ ਦੀ ਬਾਈ। ਮੌਕੇ ਤੇ ਬਾਈ ਮਾਨਤਾਨ ਕਰਨਾ ਪਊਗਾ।
ਉਹ ਕੋਈ ਚੱਕਰ ਨਹੀਂ।
ਲੈ ਬਾਈ, ਗੋਬਿੰਦਪੁਰਾ ਪਿੰਡ ਆ ਬਾਈ ਦਾ, ਬਠਿੰਡਾ ਜ਼ਿਲ੍ਹਾ ਆ ਗਿਆ ਬਾਈ, ਬਠਿੰਡਾ ਜ਼ਿਲ੍ਹਾ ਆ ਗਿਆ ਬਾਈ।
ਹਾਂਜੀ, ਬਠਿੰਡਾ ਜ਼ਿਲ੍ਹਾ ਜੀ।
ਤੇ ਇਹਦੇ ਬਾਰੇ ਬਾਈ ਨੇ ਦੱਸਿਆ ਥੋੜਾ, ਇਹਦੇ ਇੱਕ ਥਣ ਚ ਹਨਾ, ਹਾਂ ਤਿਲ ਇਹ ਤੁਹਾਡੇ ਕੋਲੇ ਆ ਕੇ ਹੋਈ ਹੈ।
ਹਾਂ, ਤਿਲ ਆ ਜੀ, ਆਪਣੇ ਕੋਲੇ ਹੋ ਗਈ ਆ ਕੇ ਹੋਈ ਇਹ।
ਕੀ ਚੱਕਰ ਬਣਿਆ ਬਾਈ ਇਹਦੇ, ਕਿਵੇਂ ਆ ਜਾਂਦਾ ਇਹ?
ਹਾਂਜੀ, ਇਹ ਯਾਰ ਪੱਕੀ ਫਰਸ਼ ਫੁਰਸ਼ ਲੱਗੀ ਵੇ ਘਰੇ, ਜਾਂ ਤਾਂ ਉਹਦੀ ਦਾਬ ਚ ਆ ਗਿਆ ਤੇ ਜਾਣੀ ਕਿ ਧਾਰਾਂ ਤਾਂ ਆਉਂਦੀਆਂ, ਆਪਾਂ ਤਿਲ ਕਹਿਣੇ ਇਹਨੂੰ ਬਸ।
ਅੱਛਾ ਠੀਕ ਆ, ਦਾਬ ਦੂਬ ਆ ਜਾਂਦਾ, ਬਸ ਤਿਲ ਕਹਿੰਦੇ ਹਨਾ। ਤੇ ਇਹਦੀ ਬਾਈ ਡਿਮਾਂਡ
ਹਾਂ, ਇਹ ਆਪਣੀ ਤੇ ਇੱਕ ਪੱਚੀ ਦੀ ਲਈ ਸੀ, ਹੁਣ ਨੱਬੇ ਹਜ਼ਾਰ ਦੀ ਦੇ ਦਾਂਗੇ ਯਾਰ।
ਹੁਣ ਨੱਬੇ ਹਜ਼ਾਰ ਦੀ ਦੇ ਦੇਂਗੇ।
ਹਾਂਜੀ, ਦੁੱਧ ਦਸ ਕਿਲੋ ਆ, ਕੱਟਾ ਇਹਦੇ ਮਗਰ
ਇਹਦੇ ਮਗਰ ਕੀ ਹੈ ਬਾਈ? ਇਹਦੇ ਮਗਰ ਕੱਟਾ, ਦਸ ਕਿਲੋ ਦੁੱਧ ਆ ਬਾਈ। ਉਹ ਥਣ ਕਰਕੇ ਹੀ ਦੁੱਧ ਦਾ ਫਰਕ ਪੈ ਜਾਂਦਾ ਨਾ,
ਦਸ ਕਿਲੋ ਦੁੱਧ ਹੈ। ਹਾਂ, ਧਾਨ ਕਰਕੇ ਫਰਕ ਪੈ ਜੇ। ਹਾਂ, ਉਹ ਆਉਂਦਾ ਦੁੱਧ ਆਉਂਦਾਗਾ।
ਦੁੱਧ ਆਉਂਦਾ ਹੈਗਾ।
ਹਾਂਜੀ,
ਲੈ ਬਈ ਮਿੱਤਰੋ, ਇਹ ਸੱਚ ਦੱਸ ਕੇ ਵੇਚਣੀ ਆ ਬਾਈ ਨੇ, ਕਹਿੰਦਾ ਨੱਬੇ ਹਜ਼ਾਰ ਡਿਮਾਂਡ ਆ, ਮੌਕੇ ਤੇ ਮਾਨਤਨ ਹੋ ਜਾਊਗਾ। ਤੇ ਇਹਦੀ ਗੱਲ ਕਰੀਏ ਬਾਈ, ਇਹ ਕਿੰਨਵੇਂ ਸੂਏ? ਪਹਿਲਣੀ ਇਹ ਵੀ?
ਇਹ ਦੂਜਾ ਸੂਆ ਜੀ।
ਅੱਛਾ, ਇਹ ਦੂਜਾ ਸੂਆ ਆ ਗਈ ਬਾਈ।
ਹਾਂ,
ਤੇ ਇਹਦੇ ਇਹਦੇ ਮਗਰ ਕੀ ਆ ਬਾਈ?
ਇਹਦੇ ਮਗਰ ਕੱਟੀ ਆ ਯਾਰ, ਸ਼ਾਇਦ ਕੱਟਾ ਹੀ ਆ।
ਕੱਟੀ ਆ, ਕੱਟਾ ਹੀ ਇਹਦੇ ਮਗਰ ਵੀ ਬਾਈ।
ਹਾਂਜੀ ਹਾਂਜੀ,
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ ਅੱਜ।
ਚਾਰ ਦਿਨ ਹੋ। ਕਿੰਨਾ ਬੋਲਾ ਤਿਆਰ ਆ ਬਾਈ?
ਨੌ ਕਿਲੋ ਆਈ ਹੁਣ।
ਨੌ ਕਿਲੋ ਬੋਲਾ ਤਿਆਰ ਆ ਬਾਈ।
ਹਾਂਜੀ, ਬਾਰਾਂ ਕਿਲੋ ਦਿੱਤਾ ਜੀ ਪਿਛਲੇ ਸੂਏ,
ਤੇ ਪਿਛਲੇ ਸੂਏ ਕਿੰਨਾ ਦੇ ਗਈ ਸੀ? ਪਿਛਲੇ ਸੂਏ ਦਿੱਤਾ ਸੀ ਬਾਰਾਂ ਕਿਲੋ, ਤੇ ਐਤਕੀ ਹੋ ਸਕਦਾ ਇਹ ਚੌਦਾਂ ਪੰਦਰਾਂ ਕਿਲੋ ਜਾੜੂ ਵੀ ਬਾਈ ਆਰਾਮ ਨਾਲ।
ਚੌਦਾਂ ਕਿਲੋ ਦੇ ਸਕਦੀ ਹੈ ਜਾਬੜੂ ਮੋਜ ਨਾਲ।
ਤੇ ਇਹਦੀ ਡਿਮਾਂਡ ਬਾਈ
ਇਹਦੀ ਡਿਮਾਂਡ ਇੱਕ ਪੰਜ ਕਰਦੇ ਆ ਮੁੱਲ ਤਾਂ ਜੀ,
ਇੱਕ ਲੱਖ ਪੰਜ ਹਜ਼ਾਰ ਡਿਮਾਂਡ ਕਰਦੇ ਆ, ਨੱਬੇ ਹਜ਼ਾਰ ਦੀ ਇਹ ਦੇ ਦੂੰਗਾ।
ਤੇ ਨੱਬੇ ਹਜ਼ਾਰ ਦੀ ਦੇ ਦਾਂਗੇ ਜੀ। ਜੀ,
ਠੀਕ ਆ ਬਾਈ। ਆਪਾਂ ਬਾਈ ਤੋਕੜ ਮੱਝਾਂ ਵੀ ਖਰੀਦ ਲੈਂਦੇ ਆ।
ਤੋਕੜਾਂ ਵੀ ਲੈ ਲੈਣੇ ਜੀ।
ਲੈ ਵੀ ਮਿੱਤਰੋ, ਜਿੰਨਾ ਕੋਲ ਤੋਕੜਾਂ ਮੱਝਾਂ ਵੀ ਖੜੀਆਂ ਜਾਂ ਸੱਜਣ ਮੱਝਾਂ ਵੀ ਲੈ ਲੈਂਦੇ ਆ।
ਹਾਂਜੀ, ਲੈ ਵੀ ਲੈਣੇ, ਵੇਚ ਵੀ ਲੈਣੇ ਆ, ਝੋਟੀਆਂ ਚੰਗੀਆਂ ਲੈਣੇ ਆ।
ਜ਼ਿਆਦਾ ਤੁਸੀਂ ਝੋਟੀਆਂ ਮੇਰੇ ਹਿਸਾਬ ਨਾਲ ਕੰਮ ਝੋਟੀਆਂ ਚੰਗੀਆਂ ਲੈਂਦੇ ਆ ਬਾਈ ਜਾਨੀ ਹਨਾ।
ਹਾਂਜੀ,
ਤੇ ਲੈ ਵੀ ਮਿੱਤਰੋ, ਨੰਬਰ ਬੋਲ ਦੀ ਬਾਈ ਆਪਣਾ।
ਛਿਹੱਤਰ ਨੌ ਸਤਾਹਠ ਚੁਰੰਜਾ ਪੰਜ ਸਤਵੰਜਾ ਜੀ, ਸਤਵੰਜਾ ਜੀ,
ਛਿਹੱਤਰ ਨੌ ਸੌ ਸਤਾਹਠ ਚੁਰੰਜਾ ਪੰਜ। ਹਾਂ, ਨੰਬਰ ਸਕਰੀਨ ਤੇ ਆ ਗਿਆ ਬਾਈ। ਗੋਬਿੰਦਪੁਰਾ, ਜ਼ਿਲ੍ਹਾ ਪੈਂਦਾ ਬਠਿੰਡਾ ਬਾਈ, ਤਹਿਸੀਲ ਨਥਾਣਾ।
ਤਹਿਸੀਲ ਨਥਾਣਾ।
ਠੀਕ ਆ ਬਾਈ, ਓਕੇ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਦੇਲਾ ਸੀ। ਹਾਂ ਜੀ।
ਡੇਲਾ ਸਿਆਂ ਹੈ। ਆਪਣਾ ਜ਼ਿਲ੍ਹਾ ਕਿਹੜਾ ਪੈ ਗਿਆ ਜੀ?
ਹਾਂ ਜੀ, ਇਹ ਸੰਗਰੂਰ ਪੈ ਗਿਆ ਜੀ।
ਸੰਗਰੂਰ ਜ਼ਿਲ੍ਹਾ, ਸੰਗਰੂਰ ਵਾਲਾ ਹੈ।
ਹਾਂ ਜੀ, ਹਾਂ ਜੀ।
ਤੇ ਬਾਬਾ ਜੀ ਆਪਣਾ ਇਹਦੀ ਡਿਟੇਲ ਦਿਓ, ਕਿੰਨਵੇਂ ਸੂਏ ਆ ਇਹ?
ਇਹ ਦੂਜੇ ਸੂਏ ਜੀ, ਚੌਦਾਂ ਲੀਟਰ ਦੁੱਧ ਤਿਆਰ ਹੈ ਇਹਦੇ।
ਦੂਜੇ ਸੂਏ ਆ ਜੀ, ਚੌਦਾਂ ਲੀਟਰ ਦੁੱਧ ਤਿਆਰ ਆ। ਠੀਕ ਹੈ ਜੀ।
ਹਾਂ ਜੀ, ਹਾਂ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਈ ਜੀ ਪੰਦਰਾਂ ਦਿਨ ਲਾ ਲਾ, ਮੰਨ ਲਾ ਬੱਚਾ ਤੀ ਮੰਗ ਕੱਚੇ।
ਪੰਦਰਾਂ ਦਿਨ ਹੋ ਗਏ ਸੂਈ ਨੂੰ ਤੇ ਚੌਦਾਂ ਲੀਟਰ ਦੁੱਧ, ਚਾਹੇ ਅਗਲਾ ਚੋਕੇ ਲੈ ਜਾਏ, ਚੌਦਾਂ ਲੀਟਰ ਐ ਗਾਰੰਟੀ ਲੈਣੀਆਂ ਤੁਸੀਂ।
ਹਾਂ ਜੀ, ਹਾਂ, ਬਾਈ ਕਰੋ ਵੀ ਲਿਆ ਸਕਦਾ, ਕੋਈ ਗੱਲ ਨਹੀਂ।
ਕਿਆ ਬਾਤ ਆ ਜੀ। ਤੇ ਇਹਦੀ ਆਪਣੀ ਡਿਮਾਂਡ ਕਿੰਨੀ ਰੱਖੀ?
ਡਿਮਾਂਡ ਤਾਂ ਜੀ ਡੇਢ ਲੱਖ ਰੁਪਏ ਰੱਖਿਆ ਹੈ।
ਠੀਕ ਆ, ਤੇ ਬਾਕੀ ਮੌਕੇ ਤੇ ਮਾਨਤਾਨ ਹਨਾ ਹੋ ਜਾਊਗਾ।
ਹਾਂ ਜੀ, ਹਾਂ। ਹਾਂ ਜੀ, ਦੇ ਕਰ ਦਾਂਗੇ ਵਧੀਆ ਰੱਜ ਕੇ।
ਇਹ ਆਪਣੀ ਮੋਹਰਾ ਚ ਆ ਜਾਂਦੀ ਕਿ ਥੋੜੀ ਜਿਹੀ ਕ੍ਰੋਸ ਚ ਆ ਜਾਂਦੀ ਹੈ ਨਾ?
ਹਾਂ ਜੀ, ਕਰੋਸਿੰਗ ਹੈ ਜੀ। ਹਾਂ ਹਾਂ।
ਥੋੜੀ ਜਿਹੀ ਕ੍ਰੋਸ ਚ ਆ ਜਾਂਦੀ ਹੈ। ਵੈਸੇ ਤੁਹਾਨੂੰ ਦੱਸ ਦਈਏ ਵੀ ਝੋਟੀ ਚੰਗੀ ਆ ਬਾਈ, ਮੱਝ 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 ਹਰਿਆਣੇ ਦੀ ਆ, ਧਮਤਾਨ ਦੀ।
ਮੱਝ ਮੱਝ ਹਰਿਆਣੇ ਦੀ ਹੈ। ਹਾਂ ਜੀ, ਧਮਤਾਨ ਦੀ ਹੈ ਸਾਹਿਬ ਦੀ।
ਠੀਕ ਠੀਕ ਹੈ, ਮੱਝ ਚੰਗੀ ਆ ਬਾਈ।
ਹਾਂ ਹਾਂ ਜੀ, ਹਾਂ।
ਤੇ ਆਪਣਾ ਨੰਬਰ ਜ਼ਰੂਰ ਬੋਲ ਦਿਓ ਜੀ।
ਸੱਤਰ ਜ਼ੀਰੋ ਚੁਰਾਨਵੇਂ ਬਿਆਲੀ ਸੱਤ ਸੌ ਇਕਿਆਸੀ, ਬਿਆਲੀ ਸੱਤ ਸੌ ਇਕਿਆਸੀ।
ਸੱਤਰ ਜ਼ੀਰੋ ਚੁਰਾਨਵੇਂ ਬਿਆਲੀ ਸੱਤ ਸੌ ਇਕਿਆਸੀ ਨੰਬਰ ਸਕਰੀਨ ਤੇ ਆ ਰਿਹਾ ਜੀ, ਕਨੈਕਟ ਜ਼ਰੂਰ ਕਰ ਲਿਓ।
ਅੱਛਾ ਜੀ, ਠੀਕ ਹੈ ਜੀ।
ਆਪਣੇ ਕੋਲ ਇਹੀ ਹੈ ਕਿ ਹੋਰ ਵੀ ਵਿਕਾਊ ਹੈ ਜਾਨਵਰ?
ਇੱਕ ਉੱਧਰ ਖੜੀ ਹੈ, ਬਹੁਤ ਤਗੜੀ ਝੋਟੀ ਹੈ ਸਾਡੇ ਕੋਲ, ਢਾਈ ਲੱਖ ਦੀ ਹੈ।
ਚਲੋ ਉਹਦੇ ਬਾਰੇ ਵੀ ਹਨਾ ਥੋੜਾ ਦੱਸ ਦਿਓ ਵੀ ਉਹਦੀ।
ਹਾਂ ਹਾਂ, ਉਹਦੇ ਅਠਾਰਾਂ ਉੱਨੀ ਲੀਟਰ ਦੁੱਧ ਆ ਥੱਲੇ, ਢਾਈ ਲੱਖ ਉਹਦੀ ਡਿਮਾਂਡ ਹੈ।
ਠੀਕ ਹੈ ਜੀ, ਢਾਈ ਲੱਖ ਡਿਮਾਂਡ, ਪੂਰੀ ਚੰਗੀ ਹੈ ਜਾਨੀ ਉਹ।
ਮਾਨ ਤਾਨ ਕਰਾਓ ਚੋਂ ਵਧੀਆ ਕਰਾਂਗੇ। ਹਾਂ, ਬਹੁਤ ਤਗੜੀ ਉੱਚੀ ਹੈ ਜੀ ਉਹ ਤਾਂ। ਹਾਂ ਜੀ, ਹਾਂ ਜੀ, ਹਾਂ, ਵਧੀਆ ਡੰਗਰ ਵਧੀਆ ਲਿਆਉਂਦੇ ਜੀ, ਅਠਾਰਾਂ ਵੀਹ ਲੀਟਰ ਵਾਲੇ ਦੁੱਧ ਵਾਲੇ ਘਰੇ ਵੀ।
ਅੱਛਾ ਜੀ, ਉਹਦੇ 'ਚ ਵੀ ਮਾਨਤਾਨ ਹੋ ਜਾਊਗਾ। ਚਲੋ ਨਾ, ਠੀਕ ਹੈ ਜੀ, ਠੀਕ ਸਹੀ ਹੈ ਜੀ।
ਹਾਂ, ਵਪਾਰ ਦਾ ਵੀ ਕੰਮ ਕਰਦੇ ਹਾਂ।
ਤੇ ਨੰਬਰ ਆ ਗਿਆ ਦੋਸਤੋ ਸਕਰੀਨ ਤੇ, ਜਿਹਨਾਂ ਨੂੰ ਲੋੜ ਆ ਵੀਰੋ ਕਨੈਕਟ ਜ਼ਰੂਰ ਕਰ ਲਿਓ ਬਾਬਾ ਜੀ।
ਹਾਂ ਹਾਂ ਜੀ, ਬੋਲ ਦੇ ਉਹਦਾ ਬੋਲ।
ਨੰਬਰ ਇੱਕ ਹੋਰ ਬੋਲ ਦਿਓ, ਕੋਈ ਨਹੀਂ ਆਹ ਹੱਥ 'ਚ ਮੈਂ ਕਹਾਂ ਲੈ ਲਈ ਬਾਈ ਇਹਨਾਂ ਨੇ, ਕੋਈ ਗੱਲ। ਨੰਬਰ ਬੋਲ ਦਿਓ ਬਾਈ ਇੱਕ ਹੋਰ।
ਇਕਿਆਸੀ ਛੇ ਇਕਿਆਸੀ ਛੇ ਤਰਾਸੀ ਸਤਾਹਠ ਨੌ ਚੁਰੰਜਾ, ਇਕਿਆਸੀ ਛੇ ਤਰਾਸੀ ਸਤਾਹਠ ਨੌ ਚੁਰੰਜਾ।
ਇਕਿਆਸੀ ਜ਼ੀਰੋ ਤਿਰਾਸੀ ਇਕਿਆਸੀ ਛੇ ਤਿਰਾਸੀ ਸਤਾਹਠ ਨੌ ਚੁਰੰਜਾ, ਇਹ ਦੂਜਾ ਨੰਬਰ ਆ। ਬਾਈ ਚਾਂਸ ਪਹਿਲਾ ਨੰਬਰ ਨਾ ਲੱਗਿਆ ਹਨਾ ਜੀ, ਇਹ ਨੰਬਰ ਤੇ ਕਨੈਕਟ ਜ਼ਰੂਰ ਕਰ ਲਓ। ਠੀਕ ਹੈ ਬਾਈ, ਓਕੇ ਜੀ। ਇਹ ਨੀਲੀ ਰਾਵੀ ਚ ਆ ਗਈ ਹੈ ਨਾ ਜੀ,
ਹਾਂਜੀ ਹਾਂਜੀ।
ਪਿਓਰ ਨੀਲੀ ਰਾਵੀ ਚ ਆ ਗਈ ਦੋਸਤੋ। ਆ ਕੁਆਲਿਟੀ ਚੈੱਕ ਕਰੋ ਪਹਿਲਾਂ ਤੁਸੀਂ, ਫੇਰ ਗੱਲਬਾਤ ਕਰਾਂਗੇ ਬਾਈ ਨਾਲ। ਅੱਖਾਂ ਵੀ ਪਿਓਰ ਉਹਨਾਂ 'ਚ ਹੀ ਆ ਗਿਆ ਨੀਲੀ ਰਾਵੀ 'ਚ ਹੀ। ਅੱਖ ਵੀ ਮੱਝ ਦੀ ਦੱਸਦੀ ਆ ਨਾ ਪੂਰੀ ਐ ਨੀਲੀ ਰਾਵੀ ਚ ਆਈ। ਤੇ ਆਪਣਾ ਬਾਈ ਜੀ ਨਾਮ ਕੀ ਹੈ ਜੀ?
ਨਾਮ ਬਲਦੇਵ ਸਿੰਘ ਜੀ,
ਨਾਮ ਬਲਦੇਵ ਸਿੰਘ। ਤੇ ਪਿੰਡ ਕਿਹੜਾ ਜੀ?
ਪਿੰਡ ਆਕਲੀਆ ਜਲਾਲ ਜੀ।
ਆਕਲੀਆ ਜ਼ਿਲ੍ਹਾ। ਇਹਦੇ ਬਾਰੇ ਦਿਓ ਡਿਟੇਲ ਬਾਈ ਜੀ, ਇਹ ਕਿੱਥੋਂ ਲਿਆ? ਘਰ ਦੀ ਬਰੀਡ ਆ ਕਿ ਘਰ ਦੀ ਪਾਲੀ ਵੀ ਆ?
ਹਾਂਜੀ, ਘਰ ਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਚਿਰ ਦੀ ਹੋ ਗਈ ਇਹ? ਕਿੰਨਵੇਂ ਸੂਏ?
ਇਹ ਸੂਆ ਤੀਜੇ ਸੂਈ ਹੈ ਜੀ ਆਪਣੇ ਕੋਲੇ।
ਤੀਜੇ ਸੂਏ ਆ ਗਈ। ਠੀਕ ਆ ਬਾਈ ਜੀ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਹੁਣ ਸੂਈ ਨੂੰ ਜੀ?
ਸੂਈ ਨੂੰ ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ। ਤੇ ਇਸ ਟਾਈਮ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਚੌਦਾਂ ਲੀਟਰ ਹੈ ਜੀ ਇਹਦਾ।
ਚੌਦਾਂ ਲੀਟਰ ਦੁੱਧ ਤਿਆਰ ਆ। ਗਰੰਟੀ ਕਰਦੇ ਜਾਣੀ ਭਾਵੇਂ ਚੋ ਕੇ ਲੈ ਜਾਏ ਅਗਲਾ, ਕਿ ਥੋੜਾ ਘਣਾ ਘਟੂਗਾ ਕਿ ਮੈਂ ਨਾ ਵਧੂਗਾ, ਘਟਦਾ ਨਹੀਂ ਚੌਦਾਂ ਲੀਟਰ ਤੋਂ।
ਹਾਂਜੀ ਹਾਂਜੀ ਹਾਂਜੀ, ਦੋ ਟਾਈਮ ਚੋ ਕੇ ਲੈ ਜਾ ਆਪਦੇ ਘਰੋਂ। ਜਮਾਂ ਹੀ ਨਹੀਂ ਵਧੂਗਾ, ਘਟਦਾ ਨਹੀਂ ਜੀ।
ਠੀਕ ਆ ਬਾਈ। ਤੇ ਹੁਣ ਇਹਦੀ ਗੱਲ ਕਰੀਏ ਬਾਈ ਆਪਾਂ ਡਿਮਾਂਡ ਦੀ, ਡਿਮਾਂਡ ਕੀ ਹੈ ਜੀ?
ਡਿਮਾਂਡ ਇਹਦਾ ਇਹ ਨੱਬੇ ਹਜ਼ਾਰ ਰੁਪਇਆ ਮੰਗ।
ਨੱਬੇ ਹਜ਼ਾਰ ਰੁਪਈਆ। ਤੇ ਮੌਕੇ ਤੇ ਬਾਈ ਥੋੜਾ ਬਹੁਤਾ ਹੋ ਜੂ ਲੈਸ, ਮਾਨਤਾਨ ਹੋ ਜੂਗਾ ਬਾਈ।
ਹਾਂਜੀ, ਮਾਨ ਤਾਨ ਹੋ ਜੀ।
ਵੈਸੇ ਬਾਈ ਨੇ ਰੇਟ ਠੀਕ ਮੰਗਿਆਗਾ ਐਵੇਂ ਕਹਿ ਦਈਏ, ਤੇ ਥੋੜਾ ਬਹੁਤਾ ਮਾਨਤਾਨ ਹਰੇਕ ਚੀਜ਼ 'ਚ ਬਾਈ ਨੂੰ ਕਰਨਾ ਪੈਂਦਾ ਹੁੰਦਾ ਹਨਾ। ਨੱਬੇ ਹਜ਼ਾਰ ਡਿਮਾਂਡ ਕੀਤੀ ਹੈ ਬਾਈ ਨੇ। ਨੀਲੀ ਰਾਵੀ 'ਚ ਮੱਝ ਆ ਗਈ, ਦੁੱਧ ਵੀ ਚੰਗਾ ਗਾ ਤੇ ਲੇਵਾ ਹੀ ਦੱਸਦਾ ਬਾਕੀ ਮੱਝ ਦਾ ਬਾਈ। ਤੇ ਨੰਬਰ ਜ਼ਰੂਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਅਠਾਸੀ ਜੀ, ਅਠਾਈ ਨੌ ਸੌ ਸਤਾਈ ਸਤਾਈ।
ਅਠਾਨਵੇਂ ਸੱਤ ਅਠਾਸੀ ਅਠਾਈ ਨੌ ਸੌ ਅਠਾਈ ਨੌ ਸੌ ਸਤਾਈ। ਠੀਕ ਆ ਬਾਈ ਜੀ, ਨੰਬਰ ਸਕਰੀਨ ਤੇ ਆ ਗਿਆ ਦੋਸਤੋ, ਕਨੈਕਟ ਜ਼ਰੂਰ ਕਰ ਲਿਓ ਬਾਈ ਨਾਲ।
ਸਤਿ ਸ਼੍ਰੀ ਅਕਾਲ ਬਾਈ, ਆਪਣਾ ਕੀ ਨਾਮ ਆ ਬਾਈ?
ਸਤਿ ਸ੍ਰੀ ਅਕਾਲ ਬਾਈ। ਜਗਸੀਰ ਜੀ,
ਜਗਸੀਰ ਸਿੰਘ ਬਾਈ। ਆਪਣਾ ਕਿਹੜਾ ਪਿੰਡ, ਆਪਣਾ ਕਿਹੜਾ ਜ਼ਿਲ੍ਹਾ ਆ ਗਿਆ ਜੀ?
ਖੁੱਡੀ ਕਲਾਂ ਜੀ, ਬਰਨਾਲਾ।
ਬਰਨਾਲਾ ਜ਼ਿਲ੍ਹਾ ਆ ਗਿਆ ਬਾਈ।
ਹਾਂ ਜੀ।
ਤੇ ਇੱਕ ਵਾਰੀ ਤੁਸੀਂ ਕੁਆਲਿਟੀ ਵੇਖ ਸਕਦੇ ਆ ਬਾਈ, ਤੇ ਇਹਦੇ ਬਾਰੇ ਦਿਓ ਡਿਟੇਲ ਬਾਈ, ਕਿੰਨਵੇਂ ਸੂਏ ਆ?
ਇਹ ਦੂਜੇ ਆ ਜੀ।
ਇਹ ਦੂਜੇ ਸੂਏ ਆ ਗਈ, ਠੀਕ ਹੈ ਜੀ।
ਹਾਂ ਜੀ।
ਤੇ ਇਹ ਕਿੰਨਾ ਚਿਰ ਹੋ ਗਿਆ ਸੂਈ ਨੂੰ ਜੀ?
ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨ ਹੋ ਗਏ ਬਾਈ ਸੂਈ ਨੂੰ।
ਹਾਂ ਜੀ।
ਤੇ ਕਿੰਨਾ ਦੁੱਧ ਤਿਆਰ ਹੈ ਇਹਦੇ?
ਤੇਰਾਂ ਲੀਟਰ ਹੈ ਜੀ।
ਬਾਈ ਡਿਮਾਂਡ ਕੀ ਕਰਦੇ ਆ?
ਇਹ ਸਵਾ ਲੱਖ ਦੀ ਦੇਣੀ ਹੈ ਜੀ।
ਸਵਾ ਲੱਖ ਡਿਮਾਂਡ ਕੀਤੀ ਹੈ ਬਾਈ ਨੇ। ਤੇ ਇਹ ਬਾਈ ਮੋਹਰਾ ਚ ਆ ਜਾਂਦੀ ਹੈ, ਇਹ ਥੋੜੀ ਕ੍ਰੋਸ ਆ ਜਾਂਦੀ ਹੈ ਨਾ, ਥੋੜੀ ਕ੍ਰੋਸ ਮੋਹਰਾ ਚ ਆ ਜਾਂਦੀ ਹੈ ਬਾਈ ਇਹ।
ਹਾਂ ਜੀ, ਮੋਹਰਾ ਚ ਆ ਗਈ। ਹਾਂ ਜੀ, ਹਾਂ ਜੀ,
ਤੇ ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਹਾਂ ਜੀ, ਕਰ ਦਿਆਂਗੇ।
ਫੋਨ ਨੰਬਰ ਬੋਲ ਦਿਓ ਬਾਈ।
ਅਠਾਸੀ ਸੱਤ ਸੌ ਚੌਵੀ ਬਾਹਠ ਨੌ ਸੌ ਚੌਦਾਂ।
ਅਠਾਸੀ ਸੱਤ ਸੌ ਚੌਵੀ ਬਾਹਠ ਨੌ ਸੌ ਚੌਦਾਂ, ਅਠਾਸੀ ਸੱਤ ਸੌ ਚੌਵੀ ਬਾਹਠ ਨੌ ਸੌ ਚੌਦਾਂ ਬਾਈ। ਤੇ ਕਨੈਕਟ ਕਰ ਲਿਓ ਵੀਰ ਬਾਈ ਨਾਲ ਜਰੂਰ।
ਇਹ ਚੌਥੇ ਸੂਏ ਹੈ ਜੀ।
ਚੌਥੇ ਸੂਏ ਆ ਗਈ ਬਾਈ, ਠੀਕ ਹੈ।
ਹਾਂ ਜੀ।
ਤੇ ਇਹਦੇ ਥੱਲੇ ਕਿੰਨਾ ਕਿੰਨਾ ਚਿਰ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਏ ਜੀ ਦਸ ਦਿਨ।
ਦਸ ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਦੁੱਧ ਤਿਆਰ ਹੈ ਥੱਲੇ?
ਇਹਦੇ ਥੱਲੇ ਚੌਦਾਂ ਲੀਟਰ ਹੈ ਜੀ।
ਇਹਦੇ ਥੱਲੇ ਵੀ ਚੌਦਾਂ ਲੀਟਰ ਦੁੱਧ ਤਿਆਰ ਆ। ਡਿਮਾਂਡ ਦੱਸ ਦਿਓ ਬਾਈ ਇਹਦੀ ਕਿੰਨੀ ਆ?
ਡਿਮਾਂਡ ਇਹਦੀ ਸਵਾ ਲੱਖ ਹੈ ਜੀ।
ਸਵਾ ਲੱਖ ਰੁਪਈਆ ਡਿਮਾਂਡ ਕੀਤੀ ਆ ਬਾਈ ਨੇ ਇਹਦੀ। ਤੇ ਮੌਕੇ ਤੇ ਇਹਦਾ ਵੀ ਮਾਨਤਾਨ ਕਰੋਗੇ?
ਮਾਨਤਾਨ ਕਰ ਦਿਆਂਗੇ ਜੀ।
ਜਿਹੜਾ ਵੀਡੀਓ ਵੇਖ ਕੇ ਆਊਗਾ ਜ਼ਿਆਦਾ ਮਾਨਤਾਨ ਕਰਨਾ ਪੈਣਾ ਬਾਈ।
ਕੋਈ ਨਾ ਜੀ, ਕਰ ਦਿਆਂਗੇ।
ਇਹ ਵੀ ਬਾਈ ਉਹੀ ਨੰਬਰ ਆ, ਨੰਬਰ ਸਕਰੀਨ ਤੇ ਆ ਰਿਹਾ ਵੀਰੋ, ਕਨੈਕਟ ਜ਼ਰੂਰ ਕਰ ਲਿਓ ਬਾਈ ਦੇ ਨਾਲ, ਠੀਕ ਹੈ।
ਠੀਕ ਹੈ ਜੀ।
ਮਿੱਤਰੋ ਆਪਾਂ ਰਾਮਪੁਰੇ ਫੂਲ ਮੰਡੀ ਤੇ ਖੜੇ ਸੀ, ਬੂਰੀ ਮੱਝ ਖੜੀ ਸੀ ਇੱਥੇ, ਮੈਨੂੰ ਜੱਚ ਗਈ। ਮੈਂ ਕਿਹਾ ਬਾਈ ਇਹਨੂੰ ਮਾੜਾ ਤੋਰ ਕੇ ਵਿਖਾ ਦੇ, ਫੇਰ ਗੱਲ ਕਰਦੇ ਆ ਬਾਈ ਦੇ ਨਾਲ। ਇਹ ਆਪਣਾ ਨਾਮ ਕੀ ਹੈ ਜੀ?
ਜਗਤਾਰ ਰਾਮ ਜੀ,
ਜਗਤਾਰ ਰਾਮ। ਆਪਣਾ ਪਿੰਡ ਕਿਹੜਾ ਆ ਗਿਆ ਜੀ?
ਬੁਰਜ ਰਾਠੀ,
ਕਿਹੜਾ ਜ਼ਿਲ੍ਹਾ ਪੈਂਦਾ ਆਪਾਂ ਨੂੰ?
ਮਾਨਸਾ।
ਮਾਨਸਾ ਜ਼ਿਲ੍ਹਾ ਪੈਂਦਾ ਬਾਈ। ਮਾਨਸੇ ਵਾਲਿਓ ਚੱਕ ਲਓ ਫੋਨ, ਮੈਂ ਤਾਂ ਨਾ ਬੂਰੀ ਮੱਝ ਕਿਤੇ ਮਿਲਣੀ ਆ। ਤੇ ਬਾਈ ਇਹਦੇ ਬਾਰੇ ਦਿਓ ਡਿਟੇਲ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਿਆ ਜੀ ਦਸਵਾਂ ਦਿਨ।
ਦਸਵਾਂ ਦਿਨ ਹੋ ਗਿਆ ਬਾਈ। ਮਗਰ ਇਹਦੇ ਮਗਰ ਕੱਟਾ ਬਾਈ, ਤੈਨੂੰ ਕੱਟੇ ਦੀ ਫੋਟੋ ਵਿਖਾ ਦਈਏ ਇੱਕ ਵਾਰੀ।
ਕੱਟਾ ਜੀ।
ਲੈ ਬਾਈ ਕੱਟੇ ਦੀ ਫੋਟੋ ਵੇਖੋ ਤੁਸੀਂ ਇੱਕ ਵਾਰੀ। ਤੇ ਬਈ ਇਹਦੇ ਥੱਲੇ ਕਿੰਨਾ ਬੋਲਾ ਤਿਆਰ ਹੈ ਦੁੱਧ?
ਹੈ ਜੀ ਨੌ ਕਿਲੋ ਜੀ।
ਕਿੰਨਾ ਦੁੱਧ ਤਿਆਰ ਆ ਬਾਈ? ਇਸ ਟਾਈਮ ਨੌ ਕਿਲੋ ਦੁੱਧ ਤਿਆਰ ਆ।
ਹਾਂਜੀ।
ਕਿੰਨਵੇਂ ਸੂਏ ਦੱਸਿਆ ਸੀਗਾ?
ਪਹਿਲਾ ਪਹਿਲਾ ਪਹਿਲਣਾ ਜੀ।
ਇਹ ਪਹਿਲਣ ਜਮਾਂ ਪਹਿਲਣ ਆ ਬਾਈ। ਇਹ ਆਂਦੇ ਬਾਈ ਆਂਦੇ ਪਹਿਲਣ ਮੱਝ ਆ ਬਾਈ ਇਹ, ਤੇ ਅਗਲੇ ਸੂਏ ਤਾਂ ਮੈਂ ਹੁਣ ਹੋਰ ਵੀ ਵੱਧ ਦੁੱਧ ਦੇ। ਕਿੰਨੀ ਡਿਮਾਂਡ ਰੱਖੀ ਇਹਦੀ?
ਇੱਕ ਪੰਜ ਪੰਜ
ਇੱਕ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਕੀਤੀ ਆ ਬਾਈ ਨੇ। ਬਾਈ ਜਿਹੜਾ ਮੇਰੀ ਵੀਡੀਓ ਵੇਖ ਕੇ ਆਊਗਾ ਨਾ, ਮਾਨਤਾਨ ਕਰਨਾ ਪੈਣਾ,
ਉਹਨੂੰ ਪਚਾਨਵੇਂ ਦੀ ਦੇਵਾਂਗੇ ਜੀ।
ਖੁੱਲ ਕੇ ਮਾਨਤਾਨ ਕਰਨਾ ਪਊਗਾ।
ਮੈਂ ਕਿਹਾ ਦਸ ਹਜ਼ਾਰ ਛੱਡਤਾ ਹੋਰ।
ਠੀਕ ਆ ਬਾਈ, ਨੰਬਰ ਬੋਲ ਦੀ ਬਾਈ ਆਪਣਾ।
ਛਿਆਨਵੇਂ ਚਾਰ ਸੌ ਇਕਾਹਠ
ਛਿਆਨਵੇਂ ਚਾਰ ਸੌ ਇਕਾਹਠ
ਤਰਾਸੀ ਪੰਜ ਨੜਿਨਵੇਂ
ਤਿਰਾਸੀ ਪੰਜ ਨੜਿਨਵੇਂ, ਛਿਆਨਵੇਂ ਚਾਰ ਇਕਾਹਠ ਤਿਰਾਸੀ ਪੰਜ ਨੜਿਨਵੇਂ। ਲੈ ਬਾਈ ਮਿੱਤਰੋ ਨੰਬਰ ਸਕਰੀਨ ਤੇ ਆ ਗਿਆ।
ਨੜਿਨਵੇਂ।
ਮੱਝ ਬਹੁਤ ਘੈਂਟ ਆ, ਝੋਟੀ ਕਹ ਲਓ ਮੱਝ ਕਹ ਲਓ, ਮੈਂ ਨਾ ਸਿਰਾਈ ਆ। ਤੇ ਫੋਨ ਲਾ ਲਓ ਬਾਈ ਨੂੰ ਹੁਣ। ਠੀਕ ਆ ਬਾਈ, ਓਕੇ ਜੀ।
ਓਕੇ ਜੀ।
ਇਹ ਮੱਝ ਬਾਈ ਕਿੰਨਵੇਂ ਸੂਏ ਆ?
ਦੂਜੇ ਸੂਏ। ਨਾਲ ਇਹਦੇ ਕੱਟੀ ਹੈ ਕਿ ਕੱਟਾ ਕਿਵੇਂ? ਨਾਲ ਕੱਟਾ ਬਾਈ ਇਹਦੇ। ਹਾਂ, ਕਿਹੜਾ ਪਿੰਡ ਆ ਬਾਈ ਆਪਣਾ? ਠੀਕ ਆ ਬਾਈ, ਤੇ ਕੀ ਡਿਮਾਂਡ ਆ ਬਾਈ ਇਹਦੀ? ਇਹ ਬਾਈ ਪਿਓਰ ਮੋਹਰਾ ਚ ਆ ਗਈ, ਤਾਂ ਹੀ ਫਿਰ ਢਾਈ ਲੱਖ ਡਿਮਾਂਡ ਆ। ਤੇ ਦੁੱਧ ਬਾਈ ਨੂੰ ਪੁੱਛਦੇ ਆ ਹੁਣ ਵੀ ਦੁੱਧ ਕਿੰਨਾ। ਦੁੱਧ ਦਾ ਤੁਸੀਂ ਪਹਿਲਾਂ ਅੰਦਾਜ਼ਾ ਲਾਓ, ਕਮੈਂਟ ਕਰੋ, ਫੇਰ ਤੁਹਾਨੂੰ ਬਾਈ ਤੋਂ ਦੁੱਧ ਪੁੱਛ ਕੇ ਦੱਸਦੇ ਆ ਵੀ ਇਹਦਾ ਬਾਈ ਦੁੱਧ ਕੀ ਆ। ਕਿੰਨਾ ਲੀਟਰ ਦੁੱਧ ਦਿੰਦੀ ਹੈ ਜੀ ਇਹ? ਅਠਾਰਾਂ ਲੀਟਰ ਹੱਸ ਕੇ ਕੱਢੂਗੀ, ਪੂਰਾ ਗਾਰੰਟੀ ਆ। ਹੈ, ਪਹਿਲੇ ਸੂਏ ਪੰਦਰਾਂ ਲੀਟਰ ਕੱਢਿਆ ਬਾਈਆਂ ਦਾ, ਤੇ ਹੁਣ ਇਹ ਹੱਸ ਕੇ ਜਾਨੀ ਅਠਾਰਾਂ ਲੀਟਰ ਕੱਢੂਗੀ, ਤੇ ਅਠਾਰਾਂ ਲੀਟਰ ਵਾਲੀ ਬਾਈ ਲੱਗਦੀ ਵੀ ਆ ਵੇਖਣ ਚ ਬਾਈ। ਹੋਰ ਥਣਾ ਥੁਣਾ ਵੀ ਬਾਈ ਸਾਰੀ ਓਕੇ ਆ। ਹੈ, ਤੇ ਬਾਈ ਨੰਬਰ ਬੋਲਦੀ ਆਪਣਾ ਯਾਰ, ਮੱਝ ਤੇਰੀ ਖੜਦੀ ਨਹੀਂ ਇਹ। ਮੈਂ ਆਣਾ ਜੇ ਅੱਜ ਮੈਂ ਵੀਡੀਓ ਪਾਤੀ ਨਾ, ਘੰਟੇ 'ਚ ਸੇਲ ਹੋ ਜਾਣੀ।
ਛਿਆਸੀ ਨੌ ਇਕਾਨਵੇਂ ਸੱਠ ਸੱਤ ਸੌ ਸਤਾਹਠ।
ਛਿਆਸੀ ਨੌ ਇਕਾਨਵੇਂ ਸੱਠ ਸੱਤ ਸੌ ਸਤਾਹਠ, ਛਿਆਸੀ ਨੌ ਇਕਾਨਵੇਂ ਸੱਠ ਸੱਤ ਸੌ ਸਤਾਹਠ। ਲੈ ਵੀ ਮਿੱਤਰੋ, ਨੰਬਰ ਆ ਗਿਆ ਬਾਈ ਦਾ, ਕਨੈਕਟ ਜ਼ਰੂਰ ਕਰ ਲਿਓ। ਤੇ ਜਿਹਦੇ ਦਿਲ ਨੂੰ ਫੱਬ ਗਈ ਇਹ ਮੱਝ ਬਾਈ, ਛੱਡਿਓ ਨਾ, ਕਿਉਂਕਿ ਮੱਝ ਛੱਡਣ ਵਾਲੀ ਇਹ ਹੈ ਨਹੀਂ। ਕਿਉਂਕਿ ਆਪਾਂ ਕਿਹੜਾ ਊਂ ਵੈਸੇ ਆਪਾਂ ਡੇਢ ਲੱਖ ਲਾ ਦਈਏ, ਲੱਖ ਲਾ ਦਈਏ, ਜੇ ਮੱਝ ਨਾ ਚੰਗੀ ਮਿਲੇ ਤੇ ਉਹ ਵੀ ਲਾਇਆ ਬੇਕਾਰ ਹੋ ਜਾਂਦਾ। ਤੇ ਰੱਖਣੀ ਆ ਤਾਂ ਫਿਰ ਇਹੋ ਜਿਹੀ ਚੀਜ਼ ਹੀ ਰੱਖੋ ਬਾਈ।